ਬੱਸ ਦਾ ਕੰਡਕਟਰ। ਇੱਕ ਨੇ ਕੀਤੀ ਲੁੱਟਣ ਦੀ ਕੋਸ਼ਿਸ਼, ਦੂਜੇ ਨੇ ਪਿੱਛੋਂ ਪਾੜਤਾ ਸਿਰ। ਸਿਰ 'ਚ ਲਗਾਉਣੇ ਪਏ ਟਾਂਕੇ ਹੀ ਟਾਂਕੇ। ਜੀ ਹਾਂ, ਤੁਸੀਂ ਠੀਕ ਸੁਣਿਆ ਹੈ। ਬੱਸ ਦੇ ਵਿੱਚ ਦੋ ਨੌਜਵਾਨ ਅਚਾਨਕ ਚੜ੍ਹਦੇ ਨੇ ਤੇ ਇਸ ਤੋਂ ਬਾਅਦ ਜਦੋਂ ਬੱਸ ਦਾ ਕੰਡਕਟਰ ਟਿਕਟਾਂ ਕੱਟਣ ਲੱਗਦਾ ਹੈ ਤਾਂ ਉਸ ਨੂੰ ਸ਼ੱਕ ਪੈਂਦਾ ਹੈ ਕਿ ਇਹ ਦੋਵੇਂ ਨੌਜਵਾਨ ਕਿਸੇ ਲੁੱਟ ਦੀ ਨੀਅਤ ਨਾਲ ਬੱਸ ਦੇ ਵਿੱਚ ਚੜ੍ਹੇ ਨੇ। ਇਸ ਤੋਂ ਬਾਅਦ ਦੋਵੇਂ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਕੰਡਕਟਰ ਦੇ ਹੱਥ ਵਿੱਚ ਫੜਿਆ ਹੋਇਆ ਕੈਸ਼ ਬੈਗ ਲੁੱਟਣ ਦੀ ਕੋਸ਼ਿਸ਼ ਕਰਦਾ ਹੈ ਤੇ ਦੂਸਰਾ ਨੌਜਵਾਨ ਕੰਡਕਟਰ ਦੇ ਸਿਰ ਤੇ ਪਿੱਛੋਂ ਵਾਰ ਕਰ ਦਿੰਦਾ ਹੈ। ਜੀ ਹਾਂ, ਮਾਮਲਾ ਬਰਨਾਲਾ ਮਾਨਸਾ ਰੋਡ ਦੇ ਉੱਪਰ ਵਾਪਰਿਆ ਹੈ ਤੇ ਪੱਖੋ ਕਲਾਂ ਦੇ ਨਜ਼ਦੀਕ ਪੀਆਰਟੀਸੀ ਬੱਸ ਦੇ ਕੰਡਕਟਰ ਦੇ ਨਾਲ ਇਹ ਘਟਨਾ ਵਾਪਰੀ ਹੈ। ਬੱਸ ਦੇ ਡਰਾਈਵਰ ਦੇ ਦੱਸਣ ਦੇ ਮੁਤਾਬਿਕ ਘਟਨਾ ਦੇ ਵਿੱਚ ਬੱਸ ਕੰਡਕਟਰ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋਇਆ, ਜਿਸ ਨੂੰ ਕਿ ਬਰਨਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿਸ ਨੂੰ ਸਿਰ ਦੇ ਵਿੱਚ 10 ਟਾਂਕੇ ਲੱਗੇ ਨੇ।
ਇਹ ਜੀ ਜੋਗਾ ਪਿੰਡ ਆ ਕੇ ਦੋ ਨੌਜਵਾਨ ਚੜ੍ਹੇ। ਨੌਜਵਾਨ ਚੜ੍ਹੇ ਤਾਂ ਜੀ ਉਹ ਕੰਡਕਟਰ ਸਾਹਿਬ ਨਾਲ ਕੋਈ ਮਾੜੀ ਮੋਟੀ ਤੂੰ ਤੇ ਉਹਨਾਂ ਨੂੰ ਸ਼ੱਕ ਪੈ ਗਿਆ ਵੀ ਇਹ ਮੈਨੂੰ ਐਂ ਲੱਗਦਾ ਵੀ ਕੋਈ ਲੁਟੇਰੇ ਲੱਗਦੇ ਨੇ। ਜਦੋਂ ਪੱਖੋਂ ਪਿੰਡ ਆ ਕੇ ਉਤਰਨ ਲੱਗੇ ਤਾਂ ਜੀ ਉਹਨਾਂ ਨੇ ਉਤਰਨ ਸਾਰ ਕੰਡਕਟਰ ਦੇ ਕੈਸ਼ ਬੈਗ ਨੂੰ ਹੱਥ ਪਾ ਲਿਆ ਜੀ। ਕੈਸ਼ ਬੈਗ ਨੂੰ ਹੱਥ ਪਾਇਆ ਤਾਂ ਇੱਕ ਮੁੰਡਾ ਹੋਰ, ਦੋ ਜਣੇ ਸੀ, ਪਿੱਛੋਂ ਦੀ ਇੱਕ ਨੇ ਕੋਈ ਜਾਨੀ ਹਥਿਆਰ ਨਾਲ ਉਹਨੇ ਸਿਰ 'ਚ ਫੱਟ ਲਾਤਾ ਜੀ। ਫੱਟ ਲਾਇਆ ਤਾਂ ਬਿਲਕੁਲ ਖਾਸਾ ਡੂੰਘਾ ਬਲੱਡ ਬਹੁਤ ਨਿਕਲਿਆ ਜੀ। ਬਲੱਡ ਨਿਕਲਿਆ ਤਾਂ ਮੈਂ ਤਾਂ ਉਹਨਾਂ ਨੂੰ ਸੰਭਾਲਣ ਲੱਗਿਆ, ਉਹ ਦੋਵੇਂ ਨੌਜਵਾਨ ਕੈਸ਼ ਬੈਗ ਖੋਹ ਕੇ, ਗਲ 'ਚ ਚੈਨ ਪਾਈ ਹੋਈ ਸੀ, ਉਹ ਫਰਾਰ ਹੋ ਗਏ ਜੀ। ਪੱਖੋਂ ਪਿੰਡ ਜੀ, ਪੱਖੋਂ ਪਿੰਡ ਜੀ। ਉਦੋਂ ਬਾਅਦ 'ਚ ਫਿਰ ਅਸੀਂ ਤਾਂ ਇਹਨਾਂ ਨੂੰ ਸੰਭਾਲਣ ਲੱਗੇ, ਉਹ ਫਰਾਰ ਹੋ ਗਏ ਜੀ। ਇਹਨਾਂ ਨੂੰ ਉੱਥੋਂ ਪ੍ਰਾਈਵੇਟ ਗੱਡੀ ਲੈ ਕੇ ਬਰਨਾਲਾ ਦੇ ਹਸਪੀਟਲ ਦੇ ਵਿੱਚ ਐਮਰਜੈਂਸੀ ਜਾ ਕੇ ਦਾਖਲ ਕਰਾਇਆ ਜੀ। ਇਹਨਾਂ ਦੇ 10 ਟਾਂਕੇ ਲੱਗੇ ਸਿਰ 'ਤੇ ਜੀ। ਅਸੀਂ ਤਾਂ ਇਹੀ ਬੇਨਤੀ ਪ੍ਰਸ਼ਾਸਨ ਤੋਂ ਮੰਗਦੇ ਹਾਂ ਜੀ, ਸਾਡਾ ਇਨਸਾਫ ਦਿਵਾਇਆ ਜਾਵੇ।
ਉੱਥੇ ਹੀ ਬਰਨਾਲਾ ਦੇ ਪੀਆਰਟੀਸੀ ਕਰਮਚਾਰੀ ਯੂਨੀਅਨ ਦੇ ਆਗੂ ਨੇ ਦੱਸਿਆ ਹੈ ਕਿ ਦੋ ਘਟਨਾਵਾਂ ਬੀਤੇ ਸਮੇਂ ਦੇ ਵਿੱਚ ਵਾਪਰ ਚੁੱਕੀਆਂ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਅਜੇ ਇਸ ਮਾਮਲੇ ਵਿੱਚ ਕੋਈ ਵੀ ਕਾਰਵਾਈ ਨਹੀਂ ਕੀਤੀ ਤੇ ਉਹ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕਰਦੇ ਨੇ ਕਿ ਦੋਵੇਂ ਮਾਮਲਿਆਂ ਦੇ ਵਿੱਚ ਬਣਦੀ ਕਾਨੂੰਨੀ ਕਾਰਵਾਈ।